ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਿਆ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜ੍ਹਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੈ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ ਕੀਤੇ ਰੱਜ ਰੱਜ ਸੀ। ਕੀਤੇ ਨਾ ਗੁਨਾਹ ਤੂੰ ਅਸੀਂ ਵੀ ਕੀਤੇ ਰੱਜ ਰੱਜ ਸੀ। ਇੰਨੇ ਲਾਇਕ ਨਹੀਂ ਸੀ ਹਾਏ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਝੱਲੀਏ? ਦਿਲ ਦੀ ਸੁਣਾਈਏ ਕਿਹਨੂੰ, ਕੀਹਦਾ ਬੂਹਾ ਮੱਲੀਏ? ਦਿਲ ਦੀ ਸੁਣਾਈਏ ਕਿਹਨੂੰ, ਕੀਹਦਾ ਬੂਹਾ ਮੱਲੀਏ? ਅੱਜ ਵੀ ਉਡੀਕਦੀਆਂ ਦਿਨ ਰਾਤ ਅੱਖੀਆਂ, ਖੌਰੇ ਆ ਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਖੌਰੇ ਆ ਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਭੈੜੀ ਮੌਤ ਨਾਲੋਂ ਹਾਏ ਓਏ, ਭੈੜੀ ਮੌਤ ਨਾਲੋਂ ਹੁੰਦੀ ਝੱਲਣੀ ਜੁਦਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਗਲੀਆਂ ਦੇ ਕੱਖਾਂ ਵਾਂਗੂੰ ਅਸਾਂ ਰੁਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਪੁੱਛਣਾ ਸੀ ਕਿੰਨੇ ਕੌਡੀਆਂ ਚ ਤੁਲ ਜਾਣਾ ਸੀ। ਕਿਵੇਂ ਲੋਕੀ ਪਲਕਾਂ ਤੇ ਸੱਦ ਕੇ ਬਿਠਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਇਹ ਮੇਰੀ ਨਹੀਂਓ ਹਾਏ, ਇਹ ਮੇਰੀ ਨਹੀਂਓ ਸਭ ਤੇਰੀ ਵਡਿਆਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਿਆਂ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜ੍ਹਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹਾਏ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਣਾਂ।